ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੱਲ੍ਹ ਪਹਿਲਾਂ ਖਬਰ ਆਈ ਸੀ ਕਿ ਪੰਜਾਬ ਦੀ ਪੁਲਿਸ ਜਿਹੜੀ ਹੈ, ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਲਈ ਰਵਾਨਾ ਹੋ ਚੁੱਕੀ ਹੈ, ਕਿਉਂਕਿ 22 ਅਪ੍ਰੈਲ ਨੂੰ ਭਾਈ ਅੰਮ੍ਰਿਤਪਾਲ ਖਾਲਸਾ ਦੀ NSA ਖਤਮ ਹੋ ਜਾਣੀ ਹੈ। ਵੈਸੇ ਤਾਂ NSA 1 ਸਾਲ ਦੀ ਹੁੰਦੀ ਹੈ, ਫਿਰ ਵੀ 2 ਸਾਲ ਦੀ ਲਗਾ ਦਿੱਤੀ ਗਈ। ਪਹਿਲਾਂ 1 ਸਾਲ ਦੀ, ਫਿਰ 1 ਸਾਲ ਦੀ। ਉਸ ਤੋਂ ਬਾਅਦ ਫਿਰ ਦੁਬਾਰਾ ਖਬਰਾਂ ਆਈਆਂ ਕਿ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਜਿਹੜੀ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਹੈ, ਉਹ ਆਪਣੀ ਜੇਲ੍ਹ ਦੇ ਵਿੱਚ ਰੱਖਣ ਦੀ ਇਜਾਜ਼ਤ ਨਹੀਂ ਦੇ ਰਹੀ। ਲੇਕਿਨ ਗ੍ਰਹਿ ਮੰਤਰਾਲੇ ਦੀ ਮਿਲੀ ਭੁਗਤ ਅਤੇ ਦੂਸਰੇ ਪਾਸੇ ਸੂਬੇ ਦੇ ਮੁੱਖ ਮੰਤਰੀ, ਸੂਬੇ ਦੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ NSA 1 ਸਾਲ ਦੀ ਹੋਰ ਵੱਧ ਗਈ ਹੈ। ਭਾਈ ਅੰਮ੍ਰਿਤਪਾਲ, ਹਾਲੇ ਕਿ ਇਸ ਦੀ ਜਿਹੜੀ ਜਾਣਕਾਰੀ ਹੈ, ਉਹ ਪੂਰੀ ਤਰ੍ਹਾਂ ਉਸ ਦੀ ਪੁਸ਼ਟੀ ਨਹੀਂ ਹੋਈ, ਲੇਕਿਨ ਹਰ ਚੈਨਲ ਤੇ ਦਿਖਾਇਆ ਜਾ ਰਿਹਾ ਹੈ ਕਿ ਬੜਾ ਵੱਡਾ ਪੱਤਾ ਖੇਡ ਦਿੱਤਾ ਗਿਆ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਿਰੁੱਧ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਬਹੁਤ ਡੇਢ ਸਾਲ ਰਹਿ ਗਿਆ ਹੈ। ਭਾਈ ਅੰਮ੍ਰਿਤਪਾਲ ਖਾਲਸਾ ਦੀ ਸਰਕਾਰ ਵੀ ਬਣ ਸਕਦੀ ਹੈ, ਜਿਸ ਤਰ੍ਹਾਂ ਸਰਬਜੀਤ ਸਿੰਘ ਖਾਲਸਾ ਨੇ 13 ਅਪ੍ਰੈਲ ਵਿਸਾਖੀ ਵਾਲੇ ਦਿਨ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ ਕੌਮ ਨੂੰ ਸੰਬੋਧਨ ਕੀਤਾ ਕਿ 70 ਵਿਧਾਇਕ ਜਿੱਤਾਂਗੇ ਅਤੇ ਮੁੱਖ ਮੰਤਰੀ ਬਣਨਗੇ ਭਾਈ Amritpal singh ਖਾਲਸਾ। ਲੇਕਿਨ ਇੱਧਰ ਕੱਲ੍ਹ ਜਿਵੇਂ ਹੀ ਸ਼ਾਮ ਨੂੰ ਪਤਾ ਲੱਗਿਆ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੀ NSA ਵੱਧ ਗਈ ਹੈ। ਹਾਲਾਂਕਿ NSA ਵਧਾਉਣ ਦਾ ਕੋਈ ਕਾਰਨ ਵੀ ਹੋਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਧੱਕੇ ਦੇ ਨਾਲ ਯੂਆਪਾ ਲਗਾਇਆ ਗਿਆ, ਯੂਆਪਾ ਦੇ ਅਧਿਕਾਰੀਆਂ ਨੇ ਜਿਹੜੇ ਸਿੱਟ ਲਗਾਈ ਸੀ, ਉਹਨਾਂ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਜਿਹੜੇ ਹਰਪ੍ਰੀਤ ਹਰੀ ਨੌਕੇ ਦਾ ਕਤਲ ਹੋਇਆ ਹੈ, ਉਹ ਗੁੱਝੇ ਭੇਦ ਜਾਣਦਾ ਸੀ ਭਾਈ Amritpal singh ਖਾਲਸਾ ਦੇ। ਇਸ ਕਰਕੇ ਜੇਲ੍ਹ ਦੇ ਅੰਦਰੋਂ ਬੈਠ ਕੇ ਕਤਲ ਕਰਵਾ ਦਿੱਤਾ ਗਿਆ। ਭਾਈ ਅੰਮ੍ਰਿਤਪਾਲ ਖਾਲਸਾ ਦੀ ਸ਼ਹਿ ਤੇ ਕਤਲ ਹੋਇਆ ਗੁਰਪ੍ਰੀਤ ਹਰੀ ਨੌਕੇ ਦਾ। ਇਸ ਨੂੰ ਲੈ ਕੇ ਹੁਣ ਫਿਰ ਨਿਸ਼ਾਨੀਆਂ ਸਵਾਲ ਖੜ੍ਹੇ ਹੋ ਗਏ ਨੇ। ਲੇਕਿਨ ਕੱਲ੍ਹ ਤੱਕ ਕਮਾਲ ਹੀ ਹੋ ਗਈ ਕਿ ਗ੍ਰਹਿ ਮੰਤਰਾਲੇ ਨੇ 1 ਸਾਲ ਦੀ NSA ਹੋਰ ਵਧਾ ਦਿੱਤੀ ਹੈ। ਉਧਰ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਰੱਖਣ ਤੋਂ ਇਨਕਾਰ ਕਰ ਦਿੱਤਾ। ਕੀ ਇਹ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਜਿਹੜੀ ਪੁਲਿਸ ਲੈਣ ਜਾ ਰਹੀ ਸੀ ਕੱਲ੍ਹ, ਕਿਤੇ ਉਹ ਹੋਰ ਭਾਰਤ ਦੀ ਜੇਲ੍ਹ ਦੇ ਵਿੱਚ ਤਾਂ ਨਹੀਂ ਸ਼ਿਫਟ ਕਰੇਗੀ? ਖਦਸ਼ੇ। ਜਾਣਕਾਰੀ ਇਹ ਵੀ ਆ ਰਹੀ ਹੈ ਕਿ ਦਿੱਲੀ ਦੀ ਤਿਹਾੜ ਦੇ ਜੇਲ੍ਹ ਦੇ ਵਿੱਚ ਵੀ ਰੱਖਿਆ ਜਾ ਸਕਦਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਨੂੰ, ਯਾਨੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਦਾ ਜੇਲ੍ਹ ਦੇ ਵਿੱਚੋਂ ਆਉਣਾ ਸੁਖਾਲਾ ਨਹੀਂ ਹੋਵੇਗਾ ਕਿ ਉਹਨਾਂ ਤੇ ਯੂਆਪਾ ਵੀ ਲੱਗਿਆ ਹੋਇਆ ਹੈ।
ਗੁਰਪ੍ਰੀਤ ਹਰੀਕੇ ਦੇ ਨਾਂ ਨੂੰ ਕਤਲ ਨੂੰ ਲੈ ਕੇ। ਯਾਨੀ ਕਿ ਇਹ ਸਾਰਾ ਕੁਝ ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਕਿਉਂ ਹੋ ਰਿਹਾ ਹੈ? ਪਹਿਲਾਂ 1 ਸਾਲ ਦੀ NSA, ਫਿਰ 1 ਸਾਲ ਦੀ NSA, ਫਿਰ 1 ਸਾਲ ਦੀ ਹੋਰ NSA। ਹਾਲਾਂਕਿ ਇਸ ਦੀ ਜਿਹੜੀ ਪੁਖਤਾ ਜਾਣਕਾਰੀ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਲੇਕਿਨ ਫਿਰ ਵੀ ਕੱਲ੍ਹ ਦੀਆਂ ਖਬਰਾਂ ਆ ਰਹੀਆਂ ਨੇ। ਵੱਡੇ ਵੱਡੇ ਚੈਨਲਾਂ ਤੇ ਵਾਰ-ਵਾਰ ਭਾਈ ਅੰਮ੍ਰਿਤਪਾਲ ਖਾਲਸਾ ਦਾ ਨਾਮ ਲਿਆ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੀ NSA 1 ਸਾਲ ਵਾਸਤੇ ਹੋਰ ਵਧਾ ਦਿੱਤੀ ਗਈ ਹੈ ਭਾਰਤ ਦੇ ਗ੍ਰਹਿ ਮੰਤਰਾਲੇ ਵੱਲੋਂ। ਹੁਣ ਇਮਾਨ ਸਿੰਘ ਖਾਰਾ, ਜੋ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ ਨੇ, ਉਹਨਾਂ ਦੀ ਕੀ ਰਣਨੀਤੀ ਹੋਵੇਗੀ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਜੇ ਗੱਲ ਕਰੀਏ, ਭਾਈ ਅੰਮ੍ਰਿਤਪਾਲ ਖਾਲਸਾ ਦੇ ਸਾਥੀ ਆਲਰੇਡੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਆ ਚੁੱਕੇ ਨੇ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ। ਉਹਨਾਂ ਦੀ ਪੁਸ਼ਟੀ ਹੋ ਰਹੀ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ। 2023 ਦੇ ਵਿੱਚ 23 ਫਰਵਰੀ ਨੂੰ ਅਜਨਾਲਾ ਦੇ ਥਾਣੇ ਉੱਤੇ ਹਮਲਾ ਕੀਤਾ ਗਿਆ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰ ਦੇ ਉੱਪਰ ਰੱਖ ਕੇ ਲੈ ਗਏ। ਇੱਕ ਧਾਰਮਿਕ ਹੋ ਗਿਆ, ਦੂਸਰੇ ਪਾਸੇ ਉੱਥੋਂ ਕਹਿੰਦੇ ਨੇ ਕਿ ਜਿਹੜੇ ASI ਜੇ SHO, ਉਹਦੇ ਨਾਲ ਧੱਕਾ ਮੁੱਕੀ ਵੀ ਕੀਤੀ ਗਈ। ਹੁਣ ਅੱਗੇ ਰਣਨੀਤੀ ਕੀ ਹੁੰਦੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੀ? ਕੀ ਭਾਈ ਅੰਮ੍ਰਿਤਪਾਲ ਖਾਲਸਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਰੁਖ ਕਰਦੇ ਨੇ ਜਾਂ ਨਹੀਂ ਕਰਦੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਮਾਨ ਸਿੰਘ ਖਾਰਾ ਵੱਲੋਂ ਪਤਾ ਲੱਗੇਗਾ। ਧੰਨਵਾਦ।